ਬੀਤੇ ਦਿਨੀ ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਪ ਪਾਰਟੀ ਵਿੱਚ ਸ਼ਾਮਲ ਹੋਏ ਵਿਧਾਇਕ ਡਾਕਟਰ ਰਾਜਕੁਮਾਰ ਚੱਬੇਵਾਲ ਵੱਲੋਂ ਹਲਕਾ ਹੁਸ਼ਿਆਰਪੁਰ ਅਧੀਨ ਆਉਂਦੇ ਹ- ਫਗਵਾੜਾ ਹਲਕੇ ਦਾ ਪਲੇਠਾ ਦੌਰਾ ਕੀਤਾ ਗਿਆ। ਇਸ ਦੌਰਾਨ ਡਾਕਟਰ ਰਾਜਕੁਮਾਰ ਚੱਬੇਵਾਲ ਦਾ ਆਪ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਦੇ ਗ੍ਰਹਿ ਵਿਖੇ ਪਹੁੰਚਣ ਤੇ ਸਮੁੱਚੀ ਟੀਮ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਉਹਨਾਂ ਨਾਲ ਹਰਜੀ ਮਾਨ, ਹਰਮੇਸ਼ ਪਾਠਕ, ਦਲਜੀਤ ਰਾਜੂ, ਵਰਨ ਬੰਗੜ, ਅਵਤਾਰ ਸਿੰਘ ਪੰਡਵਾ, ਰਣਜੀਤ ਕੁਮਾਰ ਪਾਵਲਾ, ਪ੍ਰਿਤਪਾਲ ਕੌਰ ਤੁਲੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਆਪ ਵਰਕਰ ਵੀ ਮੌਜੂਦ ਸਨ। ਇਸ ਮੌਕੇ ਗੱਲਬਾਤ ਕਰਦਿਆਂ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦਾ ਫੈਸਲਾ ਕੀਤਾ ਹੈ। ਉਹਨਾਂ ਸਾਰੇ ਹੀ ਵਰਕਰਾਂ ਦਾ ਉਹਨਾਂ ਦੇ ਸਵਾਗਤ ਲਈ ਧੰਨਵਾਦ ਕਰਦਿਆਂ ਉਹਨਾਂ ਕਿਹਾ ਕਿ ਲੋਕ ਸਭਾ ਚੋਣਾਂ ਵਿੱਚ ਆਪ ਪਾਰਟੀ ਭਾਰੀ ਬਹੁਮਤ ਨਾਲ ਜਿੱਤ ਹਾਸਲ ਕਰੇਗੀ।
ਮੈਨੂੰ ਬਹੁਤ ਹੀ ਖੁਸ਼ੀ ਹੈ ਕਿ ਸਾਡੇ ਬਹੁਤ ਹੀ ਪੁਰਾਣੇ ਸਾਥੀ, ਮੇਰੇ ਵੱਡੇ ਵੀਰ ਸਰਦਾਰ ਜੋਗਿੰਦਰ ਸਿੰਘ ਮਾਨ ਜੀ, Ex M L A, ex cabinet minister Punjab, ਤੇ ਉਹਨਾਂ ਦੇ ਸਾਥੀ, ਤਮਾਮ ਸਾਡੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਤੇ ਮੇਰੇ ਪੁੱਤਰ ਸਮਾਨ ਹਰਜੀ ਤੇ ਰਾਜੂ ਜੀ, ਸਾਡੇ ਬਲਾਕ ਪ੍ਰਧਾਨ। ਬਹੁਤ ਸ਼ਾਰਟ ਨੋਟਿਸ ਤੇ ਮੈਂ ਆਇਆ ਸੀ, ਪਰ ਉਹ ਸ਼ਾਰਟ ਨੋਟਿਸ ਤੇ ਹੀ ਐਡੀ ਵੱਡੀ ਗਿਣਤੀ ਵਿੱਚ ਸਾਡਾ ਸਾਰਾ ਸੰਗਠਨ ਜੋ ਇਕੱਠਾ ਹੋਇਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਅੱਜ ਪਲੇਠੀ ਫੇਰੀ ਸੀ, ਮਾਨ ਸਾਹਿਬ ਨੂੰ ਮਿਲਣ ਆਇਆ ਸੀ ਤੇ ਮਿਲ ਕੇ ਕਾਫੀ ਸੰਤੁਸ਼ਟੀ ਹੋਈ ਹੈ ਤੇ ਕਾਫੀ ਅੱਛਾ ਲੱਗਾ ਤੇ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਲੋਕ ਸਭਾ ਹੁਸ਼ਿਆਰਪੁਰ ਤੋਂ ਬਹੁਤ ਵੱਡੇ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਉਹ ਜਿੱਤ ਦਰਜ ਕਰੇਗੀ।
ਇਸ ਦੌਰਾਨ ਸਰਦਾਰ ਜੋਗਿੰਦਰ ਸਿੰਘ ਮਾਨ ਅਤੇ ਹਰਮੇਸ਼ ਪਾਠਕ ਨੇ ਪਾਰਟੀ ਹਾਈਕਮਾਂਡ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਹਲਕਾ ਪ੍ਰਭਾਰੀ ਲਗਾਇਆ ਹੈ। ਉਨ੍ਹਾਂ ਕਿਹਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਇੱਕ ਨੇਕ ਦਿਲ ਤੇ ਇਮਾਨਦਾਰ ਨੇਤਾ ਹਨ, ਜਿਨ੍ਹਾਂ ਦੇ ਪਾਰਟੀ ਵਿੱਚ ਆਉਣ ਨਾਲ ਪਾਰਟੀ ਨੂੰ ਮਜ਼ਬੂਤੀ ਪ੍ਰਦਾਨ ਹੋਈ ਹੈ।
ਅੱਜ ਆਮ ਆਦਮੀ ਪਾਰਟੀ ਦੇ ਵਿੱਚ ਪਿਛਲੇ ਦਿਨ ਸ਼ਾਮਲ ਹੋਏ ਡਾਕਟਰ ਰਾਜਕੁਮਾਰ ਚੱਬਾ ਜੀ ਸਾਡੇ ਵਿੱਚ ਇੱਥੇ ਸ਼ਾਮਲ ਹੋਏ ਸਨ। ਉਹਨਾਂ ਨੇ ਸਾਰੇ ਵਰਕਰਾਂ ਦੇ ਨਾਲ, ਚਾਹੇ ਉਹ ਬਲਾਕ ਪ੍ਰਭਾਰੀ ਸੀ, ਚਾਹੇ ਉਹ ਬਲਾਕ ਪ੍ਰਧਾਨ ਸੀ, ਸਾਰਿਆਂ ਨਾਲ ਲਗਭਗ ਸੈਂਕੜੇ ਵਰਕਰ ਇੱਥੇ ਮੌਜੂਦ ਸਨ ਮਾਨ ਸਾਹਿਬ ਦੀ ਕੋਠੀ ਦੇ ਵਿੱਚ। ਉਹਨਾਂ ਦੇ ਇਕੱਲੇ ਇਕੱਲੇ ਨਾਲ ਗੱਲ ਕੀਤੀ ਅਤੇ ਇਸ ਗੱਲ ਨੂੰ ਸੰਤੁਸ਼ਟ ਹਨ ਕਿ ਭਵਿੱਖ ਦੇ ਵਿੱਚ ਸਾਡੀ ਜਿੱਤ ਹੋਣ ਜਾ ਰਹੀ ਆ। ਮੈਂ ਬਤੌਰ ਹਲਕਾ ਪ੍ਰਭਾਰੀ ਚੱਬੇਵਾਲ ਲਗਾਇਆ ਗਿਆ, ਆਪਾਂ ਵੀ ਪੂਰੀ ਜਿੰਦ ਜਾਨ ਦੇ ਨਾਲ ਉਹਨਾਂ ਦੀ ਸਪੋਰਟ ਵਿੱਚ ਉੱਥੇ ਕੰਮ ਕਰਾਂਗੇ ਅਤੇ ਕੋਈ ਵੀ ਇੱਦਾਂ ਦੀ ਮੁਸ਼ਕਲ ਨਹੀਂ ਆਵੇਗੀ ਜਿਹਦੇ ਨਾਲ ਜਿਹੜੀ ਜਿੱਤ ਦੇ ਵਿੱਚ ਕੋਈ ਰੁਕਾਵਟ ਬਣੇ। ਅਸੀਂ ਜਿੱਤ ਪ੍ਰਾਪਤ ਕਰਾਂਗੇ। ਆਮ ਆਦਮੀ ਪਾਰਟੀ ਜਿੰਦਾਬਾਦ।
ਕੇਜਰੀਵਾਲ ਸਾਹਿਬ ਕਨਵੀਨਰ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਸਰਪੰਚ ਮਾਨ, ਉਹਨਾਂ ਨੇ ਵੇਖੀ ਕਿ ਉਹਨਾਂ ਨੇ ਇੱਕ ਅੱਛੀ ਸ਼ਖਸੀਅਤ ਜਿਹੜੀ ਹੈ, ਪਰਸਨੈਲਿਟੀ, ਉਹ ਸਾਨੂੰ ਪਾਰਲੀਮੈਂਟ ਇਲੈਕਸ਼ਨ ਦਿੱਤੀ ਸਾਥ।
Thank you very much. ਮੈਂ ਚੱਬੇਵਾਲ ਸਾਹਿਬ ਦਾ ਧੰਨਵਾਦੀ ਹਾਂ ਕਿ ਜਿੱਥੇ ਉਹਨਾਂ ਨੇ ਜਰਨੈਲ ਲਈ ਫਾਦਰ ਦੇ ਕੁੱਖ ਦੇ ਉੱਤੇ ਝੋਲੀ ਭਰਾਈ, ਉੱਥੇ ਸਾਡੇ ਦੋਸਤਾਂ ਨੂੰ ਵੀ ਮਿਲਣ ਆਏ ਨੇ। ਉਹ ਪੁਰਾਣੇ ਦੋਸਤ ਨੇ ਔਰ ਅੱਛੇ ਪਾਰਟੀ ਦੇ ਵਿੱਚ ਉਹਨਾਂ ਦੀ ਐਕਟੀਵਿਟੀ ਪ੍ਰੀਵੀਅਸ ਪਾਰਟੀ ਦੇ ਵਿੱਚ ਅੱਛੀ ਹੈ ਔਰ ਮੈਂ ਸਮਝਦਾ ਕਿ ਲੀਡਿੰਗ ਪਾਰਟੀ ਹੈ ਇਸ ਵੇਲੇ ਆਮ ਆਦਮੀ ਪਾਰਟੀ। ਔਰ ਭਗਵੰਤ ਸਿੰਘ ਮਾਨ ਉਹਨਾਂ ਦੇ ਕੰਮ ਅ, ਇੱਕ ਅਚਨਚੇਤ ਜਦੋਂ ਗੱਲ ਕਰੀਏ ਬਿਜਲੀ ਦੇ ਬਿੱਲਾਂ ਦੀ, ਇਹਦੇ ਵੇਲੇ ਥੋੜ੍ਹੀ ਇਸ 'ਤੇ ਕਮੈਂਟ ਹੁੰਦਾ ਸੀ ਕਿ ਪਾਰਟਿਕੂਲਰਲੀ ਕਿਸੇ ਉੱਚ ਜਾਤੀ ਵਾਲੇ ਜਾਂ ਉਹਨਾਂ ਦੀ ਬਿਜਲੀ ਮਾਫ ਹੋਈ, ਪਰ ਅੱਜ ਹੈਰਾਨਗੀ ਹੈ ਕਿ ਜਦੋਂ ਅਸੀਂ ਪੁੱਛਦੇ ਹਾਂ ਤਾਂ ਨੱਬੇ ਪਰਸੈਂਟ ਲੋਕ ਹੱਥ ਖੜ੍ਹੇ ਕਰਦੇ without any caste, without any creed, ਜਾਤੀ ਹੈ, ਵਿਦਆਊਟ ਐਨੀ ਡਿਫਰੈਂਟ ਦੇ ਉਹਨਾਂ ਨੇ ਅ, ਬਿਜਲੀ ਦੇ ਬਿੱਲ ਮਾਫ ਕੀਤੇ ਨੇ। ਹੋਰ ਗਰੰਟੀਆਂ ਬੜੀਆਂ ਨੇ ਉਹਨਾਂ ਦੀਆਂ, ਐਮਐਸ ਸਕੂਲ ਐਂਡ ਇਸ ਹੈਲਥ ਸਿਸਟਮ ਨੂੰ ਜੋ ਉਹਨਾਂ ਨੇ ਸੁਧਾਰਿਆ, ਰੀਲੀ ਐਵਰੀਬਾਡੀ ਬਹੁਤ ਪ੍ਰੇਜ਼ ਕਰਦੇ ਨੇ। ਇੱਕ ਸਰਵਣ ਪੁੱਤਰ ਹੋਣ ਦੇ ਨਾਤੇ ਉਹਨਾਂ ਨੇ ਜੋ ਯਾਤਰਾ ਜਿਹੜੀ ਉਹਨਾਂ ਨੇ ਕਰਾਈ ਹੈ, ਰੀਲੀ ਮੇਰੇ ਮਨ ਨੂੰ ਬੜੀ ਪਿੰਚ ਕਰਦੀ ਹੈ। ਬਾਕੀ ਚੜ੍ਹਦੀ ਕਲਾ 'ਚ ਰਹੇ। Welcome to Mister Chabbewal Rajkumar ji ਤੇ ਉਹਨਾਂ ਦੇ ਐਫਰਟਸ ਹਮੇਸ਼ਾ ਸਿੰਸੀਅਰ ਰਹੇ ਨੇ ਔਰ ਪਾਰਟੀ ਸਿੰਸੀਅਰ ਰਹਿਣਗੇ। ਔਰ ਮੇਰੇ ਵਰਕਰ ਜਿਹੜੇ, ਮੈਂ ਤਾਂ ਕੁਛ ਨਹੀਂ, ਮੈਂ ਤਾਂ ਜਸਟ ਆਈ ਹੈ ਆਈ ਮੈਂ ਜੋਗਿੰਦਰ, ਅਹ ਮੇਰੇ ਸਾਥੀ ਸਾਰੇ ਮੇਰੇ ਸਪੋਰਟਰਸ।